ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਕੁਲਵਿੰਦਰ ਮਿਸਤਰੀ ਕੋਲੇ ਮਿਰਜਿਆਣੇ, ਪਿੰਡ ਮਿਰਜਾਣੇ ਹੀ ਆਪਣੇ ਹੀ ਆ। ਤੇ ਕੁਲਵਿੰਦਰ ਬਾਈ ਕੋਲੇ ਆਏ ਆ ਤੇ ਬਾਈ ਘੈਂਟ ਚੀਜ਼ ਤਿਆਰ ਕਰੀ ਜਾਂਦਾ ਛੱਤੀ ਤੀਹ ਤੇ, ਫੁੱਲ ਘੈਂਟ ਚੀਜ਼ ਆ। ਢੋਲ ਮੈਨੂੰ ਲੱਗਦਾ ਵੀ ਦੂਜੇ ਢੋਲਾਂ ਨਾਲੋਂ ਵੀ ਵੱਡਾ ਲਾਤਾ ਬਾਈ ਨੇ ਐਤਕੀ, ਤੇ ਘੈਂਟ ਚੀਜ਼ ਬਣਾਈ ਜਾਂਦਾ। ਦੇਖੋ ਯਾਰ, ਸਪਰੇਅ ਕਰਨ ਵਾਸਤੇ ਪੰਪ ਪੰਪ ਲਾ ਕੇ ਘੈਂਟ ਗੱਲਬਾਤ ਤਿਆਰ ਕਰੀ ਜਾਂਦਾ ਛੱਤੀ ਤੀਹ ਤੇ। ਤੇ ਆਹ ਦੇਖੋ ਭਰਾ ਮੇਰੋ ਪਾਈਪਾਂ ਪੂਪਾਂ, ਤੇ ਬਾਕੀ ਆਪਾਂ ਕੁਲਵਿੰਦਰ ਨੂੰ ਪੁੱਛਾਂਗੇ ਵੀ ਕਿੰਨਾ ਇਹ ਫੁੱਟ ਏਰੀਆ ਲੈ ਕੇ ਜਾਊਗਾ ਇਹ। ਤੇ ਨਾਲ ਜਿਹੜੀ ਆਹ ਸਪੋਰਟ ਲਾਤੀ, ਬਹੁਤ ਘੈਂਟ ਚੀਜ਼ ਬਣੀ ਹੈ, ਇਹ ਆਪਣੇ ਆਪ ਇਕੱਠੀ ਕਰੂਗੀ ਐ। ਘੈਂਟ ਚੀਜ਼ ਲਾਤੀ ਬਾਈ ਨੇ ਛੱਤੀ ਤੀਹ ਤੇ, ਘੈਂਟ ਗੱਲਬਾਤ ਆ ਯਾਰ। ਆਹ ਦੇਖੋ ਪੰਪ ਪੰਪ ਲਾ ਕੇ ਤੇ ਜਮਾ ਨਾ ਸਿਰਾ ਚੀਜ਼ ਹੀ ਕਰਤੀ ਯਾਰ। ਕੰਪਨੀ ਮੰਨ ਕੇ ਚੱਲ ਜਿਹੜੇ ਕੰਪਨੀ ਵਾਲੇ ਬਣਾਉਂਦੇ ਨਾ, ਉਹ ਵੀ ਨਹੀਂ ਰੀਸ ਕਰਦੇ, ਤੇ ਐਡੀ ਤਕੜੀ ਚੀਜ਼ ਬਣਾਈ ਆ ਕੁਲਵਿੰਦਰ ਨੇ। ਹੋਰ ਕੁਲਵਿੰਦਰ ਕੀ ਹਾਲ ਹੈ?
ਠੀਕ ਆ ਚਾਚਾ, ਵਧੀਆ, ਤੂੰ ਦੱਸ।
ਤੇ ਆਹ ਕਿੰਨੇ ਫੁੱਟ ਏਰੀਆ ਲੈ ਕੇ ਜਾਊਗਾ ਇਹ ਇੱਕ ਗੇੜੇ 'ਚ?
ਇਹ ਚਾਚਾ ਪਚਵੰਜਾ ਫੁੱਟ ਥਾਂ ਲੈ ਕੇ ਜਾਊਗਾ, ਤੇ ਜਿਹੜੇ ਮੰਨ ਲਾ ਢਾਂਗੇ ਨੇ ਇਹਦੇ, ਉਹ ਹੈਗੇ ਪੰਤਾਲੀ ਫੁੱਟ।
ਹਾਂ, ਅੱਛਾ,
ਗੰਨਾ ਲਾ ਕੇ ਸਿਰੇ ਤੇ ਦੋ, ਤੇ ਮੰਨ ਲਾ ਪਚਵੰਜਾ ਫੁੱਟ ਥਾਂ ਲੈ ਕੇ ਜਾਊਗਾ ਦੋਨੋਂ ਪਾਸੋਂ।
ਹਾਂ, ਦੋਨੇ ਪਾਸਿਓਂ ਪਚਵੰਜਾ ਫੁੱਟ ਬਾਹਲਾ ਬਹੁਤ ਹੋ ਗਿਆ ਯਾਰ ਨਾ।
ਇੱਕ ਗੇੜੇ ਦਾ ਪਚਵੰਜਾ ਫੁੱਟ ਥਾਂ ਲੈ ਕੇ ਜਾਊ। ਬਹੁਤ ਹੋ ਗਿਆ ਚਾਚਾ, ਬਹੁਤ ਹੋ ਗਿਆ।
ਤੇ ਦੇਖੋ ਭਰਾ ਮੇਰੋ, ਤੇ ਬਾਕੀ ਮੈਂ ਤੁਹਾਨੂੰ ਦਿਖਾਉਣਾ, ਫੇਰ ਕਰਾਉਣਾ ਕੁਲਵਿੰਦਰ ਨਾਲ ਗੱਲ।
ਹਾਂਜੀ ਹਾਂਜੀ
ਤੇ ਆਹ ਦੇਖੋ ਪੰਪ ਲਾਤਾ, ਬੰਦੇ ਨੂੰ ਮੰਨ ਕੇ ਚੱਲ ਥੱਲੇ ਉਤਰਨ ਦੀ ਲੋੜ ਨਹੀਂ, ਉੱਤੋਂ ਹੀ ਇਹ ਆਪੇ ਆਪ ਇਕੱਠਾ ਹੋ ਜਾ ਕਰੂਗਾ ਜੁਗਾੜ। ਤੇ ਛੱਤੀ ਤੀਹ ਤੇ ਲਾਤਾ, ਦੇਖੋ ਕਿੰਨਾ ਮਰਜ਼ੀ ਇਹਨੂੰ ਨੀਵਾਂ ਕਰ ਲਿਓ, ਕਿੰਨਾ ਮਰਜ਼ੀ ਇਹਨੂੰ ਉੱਚਾ ਕਰ ਲਿਓ। ਇੱਕ ਪੰਪ ਆ ਲਾਤਾ, ਆ ਲਾਤਾ ਇਹਨੂੰ ਨੀਵਾਂ ਉੱਚਾ ਕਰਨ ਵਾਸਤੇ, ਕੋਈ ਨਟ ਖੋਲ੍ਹਣ ਦੀ ਲੋੜ ਨਹੀਂ, ਕੁਛ ਨਹੀਂ, ਸਾਰਾ ਕੰਮ ਹੀ ਜਮਾ ਨਾ ਪੰਪ 'ਤੇ ਹੀ ਕਰਤਾ। ਪੂਰੀ ਘੈਂਟ ਗੱਲਬਾਤ ਆ। ਇੱਕ ਪੰਪ ਇੱਧਰਲੇ ਪਾਸੇ ਲਾਤਾ, ਤੇ ਆਹ ਦੇਖੋ ਆਹ ਜਿਹੜਾ ਏਰੀਆ ਰਹਿ ਗਿਆ ਸੀ ਵਿਚਾਲੇ, ਇੱਧਰ ਵੀ ਲਾਤੀਆਂ ਪਾਈਪਾਂ, ਤੇ ਪੂਰੀ ਘੈਂਟ ਗੱਲਬਾਤ ਆ ਯਾਰ। ਤੇ ਆਹ ਦੇਖੋ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਆਹ ਰਬੜ ਜਿਹੀ ਦੀਆਂ ਲਾਤੀਆਂ ਨੇ ਪਾਈਪਾਂ, ਤੇ ਬਾਕੀ ਆਹ ਰਬੜ ਦੀ ਪਾਈਪ ਆ ਵੀ ਇਹ ਤਾਂ ਲਾਈ ਆ ਰਬੜ ਦੀ ਵੀ ਇਹਦੇ ਵਿੱਚ ਨਾ ਜਰ ਆ ਜਾਂਦੀ ਆ ਤੇ ਨੋਜ਼ਲਾਂ ਬੰਦ ਹੋ ਜਾਂਦੀਆਂ। ਹੁਣ ਇੱਕ ਵੀ ਨੋਜ਼ਲ ਬੰਦ ਨਹੀਂ ਹੋਊਗੀ, ਨਾ ਇਹਦੇ ਵਿੱਚ ਜਰ ਆਵੇ, ਜਮਾ ਨਾ ਜਾਬੀ ਵੜਤਾ। ਤੇ ਬਾਕੀ ਆ ਟਰੈਕਟਰ ਦਾ ਵੀ ਮੈਨੂੰ ਲੱਗਦਾ ਬਾਈ ਕੰਮ ਕੁੰਮ ਕਰਵਾਈ ਜਾਂਦੇ ਨੇ, ਵਿੱਚੇ ਟਾਇਰ ਜਿਹਾ ਲਾ ਰੱਖਿਆ। ਤੇ ਛੱਤੀ ਤੀਹ ਘੈਂਟ ਗੱਲਬਾਤ ਆ ਯਾਰ, ਸਿਰੇ ਹੀ ਲਾਤਾ। ਤੇ ਆ ਪਾਈਪਾਂ ਪੂਪਾਂ ਲਾ ਕੇ ਦੇਖੋ, ਏਜੰਸੀ ਵਾਲੇ ਵੀ ਰੀਸ ਨਹੀਂ ਕਰਦੇ ਤੇ ਅੱਧ ਰੇਟ ਤੇ ਯਾਰ। ਤੇ ਜੇ ਆਪਾਂ ਇਹ ਏਜੰਸੀ 'ਚੋਂ ਬਣਾਵਾਂਗੇ ਆਹੀ ਜੁਗਾੜ, ਮੈਨੂੰ ਲੱਗਦਾ ਵੀ ਚਾਰ ਪੰਜ ਲੱਖ ਹੀ ਲੈ ਲੈਂਦੇ ਨੇ ਉਹ। ਤੇ ਇਹ ਬਾਈ ਕਹਿੰਦਾ ਆਪਣੀ ਗਾਰੰਟੀ ਆ ਫੁੱਲ। ਤੇ ਪਹਿਲਾਂ ਵੀ ਬਹੁਤ ਬਣਾਤੇ, ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਤੇ ਦੂਰੋਂ ਦੂਰੋਂ ਬਾਈ ਬਣਵਾ ਕੇ ਲੈ ਗਏ। ਮੈਨੂੰ ਲੱਗਦਾ ਵੀ ਤੀਹ ਪੈਂਤੀ ਤਾਂ ਕੁਲਵਿੰਦਰ ਨੇ ਬਣਾਤੇ ਹੋਣਗੇ, ਹਨਾ ਕੁਲਵਿੰਦਰ?
ਹਾਂਜੀ ਚਾਚਾ ਜੀ, ਮੌਜ ਨਾਲ ਚਾਚਾ ਜੀ, ਬਹੁਤ।
ਤੀਹ ਪੈਂਤੀ ਤਾਂ ਬਣਾਤੇ ਹੋਣਗੇ ਇਹ, ਹਨਾ? ਤੇ ਆਹ ਢੋਲ ਵੀ ਮੈਨੂੰ ਵੱਡਾ ਲੱਗੀ ਜਾਂਦਾ ਦੂਜਾ ਨਾਲੋਂ ਯਾਰ।
ਇਹ ਢੋਲ ਮੰਨ ਲਾ ਵੀ ਕਿਸੇ ਨੇ ਮੰਨ ਲਾ ਸਪੈਸ਼ਲ ਘਰੇ ਤਿਆਰ ਕਰਵਾਇਆ ਜੀ, ਵੀ ਮੰਨ ਲਾ ਕਹਿੰਦੇ, ਉਹ ਕਹਿੰਦੇ ਸਾਡੇ ਕੋਲ ਵਾਹਣ ਹੈਗਾ ਜ਼ਿਆਦੇ, ਉਹ ਕਹਿੰਦੇ ਵੀ ਮੰਨ ਲਾ ਵੀ ਛੋਟਾ, ਕਹਿੰਦੇ ਫਿਰ ਮੰਨ ਲਾ ਵੀ ਸਾਨੂੰ ਵਾਰੀ ਵਾਰੀ ਭਰਨਾ ਪੈਂਦਾ।
ਅੱਛਾ, ਹੂੰ, ਵਾਰੀ ਵਾਰੀ ਭਰਨਾ ਨਾ ਪਵੇ।
ਇਹ ਕਹਿੰਦੇ ਅੱਠ ਸੌ ਲੀਟਰ ਦਾ ਇਹ, ਤੇ ਮਗਰ ਟੈਂਕੀ ਨਹੀਂ ਲਵਾਈ ਉਹਨਾਂ ਨੇ।
ਅੱਛਾ,
ਉਹ ਕਹਿੰਦੇ ਵੀ ਮੰਨ ਲਾ ਵੀ ਅਸੀਂ ਵੈਸੇ ਹੀ ਮੰਨ ਲਾ ਵੀ ਭਰ ਲਿਆ ਕਰਾਂਗੇ।
ਹਾਂ ਹਾਂ,
ਤੇ ਇੱਕ ਗੱਲ ਹੋਰ ਆ ਚਾਚਾ, ਟਾਇਰ ਵੀ ਆਪਣੇ ਕੋਲ ਹੁੰਦੇ ਆ, ਜੇ ਕਿਸੇ ਵੀਰ ਭਰਾ ਨੇ ਭਰਾ ਨੇ ਟਾਇਰ ਪਾਉਣੇ ਹੁੰਦੇ ਆ।
ਅੱਛਾ, ਟਾਇਰ ਕਿਹੜੇ?
ਮੰਨ ਲਾ ਵੀ ਆ ਪਤਲੇ ਟਾਇਰ।
ਅੱਛਾ ਅੱਛਾ, ਉਹ ਪਤਲੇ ਟਰੈਕਟਰ ਦੇ।
ਹਾਂ, ਕੀੜੇ ਕੀੜੇ ਟਾਇਰ, ਹਾਂ, ਉਹ ਵੀ ਆਪਣੇ ਕੋਲ ਹੁੰਦੇ ਨੇ।
ਹਾਂ ਹਾਂ, ਹੁੰਦੇ ਨੇ ਉਹ।
ਤੇ ਹਾਂ, ਰੇਹ ਵਾਲਾ ਆਪਣੇ ਕੋਲ, ਉਹ ਵੀ ਰੇਹ ਵਾਲਾ ਵੀ ਹੁੰਦਾ ਆਪਣੇ ਕੋਲ।
ਹਾਂ
ਠੀਕ ਆ, ਹੁਣ ਆਪਾਂ ਸਾਰੇ ਪਾ ਪੂ ਕੇ ਤਿਆਰ ਕਰਕੇ ਦਵਾਂਗੇ ਸਾਰਾ।
ਹਾਂ
ਤੇ ਜੇ ਕਿਸੇ ਬਾਈ ਨੇ ਰੇਟ ਪੁੱਛਣਾ ਹੋਵੇ ਤਾਂ ਅਗਲਾ ਆਪਾਂ ਨੂੰ ਫੋਨ ਲਾ ਲੇ।
ਹਾਂ ਹਾਂ
ਨਹੀਂ ਬਾਈ, ਕਈ ਮੰਨ ਲਓ ਕਮੈਂਟ ਕਰਨ ਲੱਗ ਜਾਂਦੇ ਵੀ ਕੀ ਰੇਟ ਹੈ, ਜੇ ਦੱਸਿਆ ਵੀ ਹੋਵੇ ਤਾਂ ਵੀ ਬੰਦੇ ਪੁੱਛ ਲੈਂਦੇ।
ਵਿੱਚ ਨਾ ਮੈਂ ਤੈਨੂੰ ਦੱਸਦਾ, ਵਿੱਚ ਲੋਕ ਇਹੋ ਜਿਹੇ ਨੇ ਸਵਾਦ ਲੈਣ ਦੇ ਮਾਰੇ ਕਰੀ ਜਾਂਦੇ ਨੇ, ਹਨਾ?
ਸਵਾਦ ਲੈ, ਹਾਂ, ਸਵਾਦ ਜ਼ਿਆਦਾ ਲੈਂਦੇ ਨੇ। ਜਿਹੜੇ ਨੇ ਬਾਈ ਨੇ ਬਣਾਉਣਾ ਹੁੰਦਾ, ਉਹ ਬਾਈ ਫੋਨ ਸਿੱਧਾ ਲਾਉਂਦਾ, ਸਿੱਧੀ ਗੱਲ ਕਰਦਾ।
ਤੇ ਹਾਂ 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 ਤੇ ਬਾਕੀ ਉਹਨਾਂ ਨੂੰ ਬੇਨਤੀ ਹੈ ਭਰਾ, ਜਿਹੜੇ ਸਵਾਦ ਵਾਲੇ ਨੇ ਉਹ ਦੂਰ ਰਹਿਣ ਆਪਣੀ ਵੀਡੀਓ ਤੋਂ, ਤੇ ਜਿਹਨੇ ਬਣਵਾਉਣਾ ਤੇ ਉਹ ਤੁਹਾਡੇ ਨੰਬਰ ਤੇ ਸੰਪਰਕ ਕਰਨ।
ਤੇ ਹਾਂ, ਦੂਰ ਹੈ। ਹਾਂ ਹਾਂ, ਆਪਣਾ ਨੰਬਰ ਹੈਗਾ ਸਤੱਤਰ ਇੱਕ ਛਿਹੱਤਰ ਜੀ ਸੱਤ ਸੌ ਪੂਰਾ ਅਠੱਤੀ, ਸਤੱਤਰ ਇੱਕ ਛਿਹੱਤਰ ਸੱਤ ਸੌ ਪੂਰਾ ਅਠੱਤੀ।
ਤੇ ਆਪਣਾ ਨੰਬਰ ਬੋਲ। ਹਾਂ, ਦੁਬਾਰੇ ਫੇਰ ਬੋਲ। ਹਾਂ, ਤੇ ਆਹ ਕੁਲਵਿੰਦਰ ਦਾ ਨੰਬਰ ਹੈ ਭਰਾ ਮੇਰੇ।
ਹਾਂਜੀ,
ਤੇ ਢੋਲ ਢੂਲ ਵਾਲੇ ਜਮਾਨਾ ਕੋਕੀ ਲਾਉਂਦਾ ਬਾਈ। ਤੇ ਜੇ ਉਹ ਰੇਹ ਵਾਲਾ ਬਣਾਉਣਾ ਹੋਵੇ ਉਹ ਵੀ ਬਣਾਉਂਦੇ ਹਨਾ?
ਹਾਂ, ਸਾਰੇ ਇਹਦਾ ਤਾਂ ਟਾਇਰ ਟੂਰ ਰੇਹ ਰੂ ਵਾਲਾ ਆਪਣਾ ਸਾਰਾ ਆਪਦਾ ਬਣਾ ਕੇ ਦਿੰਦੇ
ਹਾਂ, ਤੇ ਜਿਹੜੇ ਆਪਾਂ ਆਹ ਟਾਇਰ ਤੂੰ ਆ ਨਾ ਪਤਲੇ ਟਰੈਕਟਰ ਦੇ ਪਾਉਣ ਵਾਲੇ ਸਪਰੇਅ ਵਾਲੇ, ਤੇ ਇਹਨਾਂ ਦਾ ਰੇਟ ਰੂਟ ਦੱਸੇਗਾ ਕਿ ਫੋਨ ਤੇ?
ਪਤਲੇ। ਹਾਂਜੀ ਹਾਂਜੀ ਹਾਂਜੀ, ਇਹ ਰੇਟ ਸਾਰਾ ਫੋਨ ਤੇ, ਫੋਨ ਤੇ ਹੋਊਗਾ।
ਫੋਨ ਤੇ ਹੋਊਗਾ। ਠੀਕ ਆ।
ਹਾਂ,
ਤੇ ਬਹੁਤ ਘੈਂਟ ਗੱਲਬਾਤ ਆ ਭਰਾ ਮੇਰੋ। ਤੇ ਜਦੋਂ ਮਰਜ਼ੀ ਬਾਈ ਨੂੰ ਫੋਨ ਲਾਇਓ, ਤੇ ਬਾਈ ਦਾ ਤੁਹਾਡੇ ਕੋਲੇ ਨੰਬਰ ਵੀ ਆ ਗਿਆ। ਤੇ ਪੂਰੀ ਘੈਂਟ ਗੱਲਬਾਤ ਆ ਯਾਰ। ਤੇ ਏਜੰਸੀ ਵਾਲੇ ਚਾਰ ਪੰਜ ਲੱਖ ਮੰਗ ਲੈਂਦੇ ਨੇ ਐਡੀ ਕੁ ਚੀਜ਼ ਦਾ, ਤੇ ਇਹ ਬਹੁਤ ਹੀ ਘੱਟ ਰੇਟਾਂ ਤੇ ਬਣਵਾਉਂਦਾ। ਪਿੰਡ ਮਿਰਜਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਭਰਾ ਨੇ ਬਣਵਾਉਣਾ ਹੋਵੇ ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਪਾਂ, ਤੇ ਟਰੈਕਟਰਾਂ ਦੀਆਂ ਵੀਡੀਓ ਖਾਸ ਕਰਕੇ ਆਪਾਂ ਲਿਆਉਂਦੇ ਹੁੰਦੇ ਹਾਂ। ਜੇ ਕਿਸੇ ਭਰਾ ਨੇ ਟਰੈਕਟਰ ਟਰੂਟਰ ਲੈਣਾ ਹੋਵੇ, ਉਹ ਵੀ ਵੀਡੀਓ ਆਪਾਂ ਪਾਉਂਦੇ ਹੁੰਦੇ ਹਾਂ ਆਪਣੇ ਚੈਨਲ ਤੇ, Bhullar Talwandi Sabo ala, YouTube ਤੇ ਫੇਸਬੁੱਕ ਤੇ ਦੋਨੇ ਚੈਨਲ ਆਪਣੇ ਫੋਲੋ ਕਰ ਲਿਓ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਧੰਨਵਾਦ, ਜਿਉਂਦੇ ਵਸਦੇ ਰਹੋ। ਲਓ ਜੀ, ਚਲਾਤਾ ਸਾ ਸਿਸਟਮ ਸਪਰੇ ਵਾਲਾ, ਤੇ ਦੇਖੋ ਕਰਾਂ ਪੂਰਾ ਘੈਂਟ ਲੱਗਦਾ ਹੁਣ ਤੁਹਾਨੂੰ। ਦੇਖੋ ਕਰਾਂ ਚਲਾਤਾ ਸਪਰੇ ਵਾਲਾ।
ਉਹ ਨਿਉਲੇ ਬੰਦ ਤੂੰ ਕਰਿਆ ਲੋਟਾ ਉਹ ਤੂੰ।
ਤੇ ਇੱਧਰ ਵੀ ਨੌਜਵਾਨ ਲਾਤੀਆਂ, ਤੇ ਚਾਰ ਚੁਫੇਰੇ ਲਾ ਕੇ ਪਲਾਸਟਿਕ ਦੀਆਂ ਨੋਜ਼ਲਾਂ। ਤੇ ਜੇ ਕਿਸੇ ਭਰਾ ਨੇ ਬਣਵਾਉਣਾ ਹੋਵੇ ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ। ਤੇ ਛੱਤੀ ਤੀਹ ਤੇ ਲਾਤਾ ਪੰਪ, ਪੂਰਾ ਘੈਂਟ ਚੀਜ਼ ਬਣੀ ਆ, ਘੈਂਟ ਗੱਲਬਾਤ ਆ। ਤੇ ਵੀਰ ਬਣ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਧੰਨਵਾਦ, ਜਿਉਂਦੇ ਵਸਦੇ ਰਹੋ। ਕੁਲਵਿੰਦਰ ਸਿੰਘ ਨਾਲ ਕਰ ਲਿਓ ਕਾਲ। ਧੰਨਵਾਦ ਜੀ।